ਇਹ ਜਿਹੜਾ ਪੰਜਾਬੀ ਲੇਨ ਦਾ ਇਲਾਕਾ ਵਾ ਸ਼ਿਲੌਂਗ ਦੇ ਅੰਦਰ, 200 ਸਾਲ ਤੋਂ ਸਾਡੇ ਲੋਕ ਸਿੱਖ, ਜਿਨ੍ਹਾਂ ਨੇ ਜਿੱਥੇ ਇਸ ਰਾਜ ਦੀ ਤਰੱਕੀ ਦੇ ਵਿੱਚ ਵੱਡਾ ਯੋਗਦਾਨ ਪਾਇਆ, ਕੋਈ ਮੁਸ਼ਕਲ ਤੇ ਮੁਸੀਬਤ ਪਈ, ਆਪਣਿਆਂ ਵਾਂਗ ਸਾਰਿਆਂ ਦੇ ਨਾਲ ਖੜ੍ਹੇ। ਤੇ 200 ਸਾਲ ਤੋਂ ਜਿਹੜੀ ਕੌਮ ਇੱਥੇ ਵਸ ਰਹੀ ਆ, ਉਸ ਕੌਮ ਨੂੰ ਉਜਾੜਨਾ ਇਹ ਕੋਈ ਇਨਸਾਫ ਨਹੀਂ ਹੈ, ਇਹ ਬੇਇਨਸਾਫੀ ਹੈ। ਤੇ ਮੈਂ ਸ਼ਲਾਘਾ ਕਰਦਾ ਉਹਨਾਂ ਸਾਰੀ ਜਥੇਬੰਦੀਆਂ ਦੀ, ਜਿਹੜੀਆਂ 2017-18 ਤੋਂ ਸਿੱਖ ਹੱਕਾਂ ਦੀ ਇਹ ਜੰਗ ਲੜ ਰਹੀਆਂ ਹਨ ਤੇ ਸਿੱਖ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖੜ੍ਹੇ ਹਨ। ਪਰ ਮੈਂ ਨਾਲ ਹੀ ਸੰਗਤ ਨੂੰ ਇਹ ਵਿਸ਼ਵਾਸ ਦਿਵਾਉਣਾ ਹਾਂ, ਆਪਾਂ ਹੁਣ ਕੋਈ ਕਮਜ਼ੋਰ ਨਹੀਂ ਹਾਂ। ਇਹ ਸਰਕਾਰਾਂ ਵੀ ਸਮਝ ਲੈਣ, ਸਿੱਖ ਕੋਈ ਹੁਣ ਕਮਜ਼ੋਰ ਨਹੀਂ ਹਨ। ਅਸੀਂ ਵਰਲਡ ਵਾਈਡ ਪੂਰੇ ਪਾਵਰਫੁੱਲ ਹਾਂ, ਤਗੜੇ ਹਾਂ। ਤੇ ਤੁਸੀਂ ਕਿਤੇ ਇਹ ਨਹੀਂ ਸਮਝਣਾ ਵੀ ਤੁਸੀਂ ਇਕੱਲੇ ਹੋ। ਤੁਸੀਂ ਖਾਲਸਾ ਪੰਥ ਦਾ ਹਿੱਸਾ ਹੋ, ਤੁਸੀਂ ਖਾਲਸਾ ਪੰਥ ਪਰਿਵਾਰ ਦੇ ਮੈਂਬਰ ਹੋ, ਤੁਸੀਂ ਗੁਰੂ ਨਾਨਕ ਪਾਤਸ਼ਾਹ ਦੀ ਫੁਲਵਾੜੀ ਦੇ ਸੋਹਣੇ ਫੁੱਲ ਹੋ, ਜਿਹੜੇ ਸ਼ਿਲੌਂਗ ਦੀ ਧਰਤੀ ਤੇ ਖਿੜੇ ਹੋਏ ਆ। ਤੇ ਜਦੋਂ ਵੀ, ਪਹਿਲਾਂ ਵੀ ਪੰਥ ਨਾਲ ਖੜ੍ਹਾ ਹੈ ਸ੍ਰੀ ਅਕਾਲ ਤਖ਼ਤ ਸਾਹਿਬ। ਕੋਈ ਵੀ ਹਕੂਮਤ ਜਾਂ ਕੋਈ ਵੀ ਸਰਕਾਰ ਬੇਇਨਸਾਫੀ ਦੀ ਗੱਲ ਕਰੇਗੀ ਕਿਸੇ ਵੀ ਤਰੀਕੇ ਦੇ ਨਾਲ, ਜਦੋਂ ਮਰਜ਼ੀ ਆਵਾਜ਼ ਮਾਰਿਓ ਜਾਂ ਸਾਨੂੰ ਪਤਾ ਲੱਗੇ, ਭਾਵੇਂ ਅੱਧੀ ਰਾਤ ਵੀ ਹੋਵੇ, ਅਕਾਲ ਤਖ਼ਤ ਸਾਹਿਬ ਤੁਹਾਡੇ ਨਾਲ ਖੜ੍ਹਾ ਹੈ ਤੇ ਖੜ੍ਹਾ ਰਹੇਗਾ।